मना लिया तो उसी कहोगे कि दूसरा एपिसोड जो बरगाड़ी बहबल कला कोट कपूरा को नहीं लेकिन दोस्तों असी शहीद भी मना लिया देखो तेई तरीक चौबी तरीक पंजी तरीक शहीदी बाद असी तो नवा साल भी मना लिया जश्न भी मना लिया तो कहो गुसरा एपीसोड जो बरगाड़ी बहबल कला कोट कपूरा को नहीं لیکن ਤੁਸੀਂ دیکھو میرا ਇਹ مقصد ਸੀਗਾ ਕਿ শহੀਦੀ हफ्ते ਦੇ ਵਿੱਚ ਇਸ طرح ਦੀ ਕੋਈ ਗੱਲ ਨਾ ਕਰੀਏ لیکن ਇਹ ਮੁੱਦਾ ਵੀ ਜਿਹੜਾ ਹੈ ਇਹ ਉਸੇ ਦੇ ਨਾਲ ਸੰਬੰਧ ਰੱਖਦਾ ਹੈ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਉਹਨਾਂ ਦੇ ਚਾਰ ਸਾਹਿਬਜ਼ਾਦੇ ਸ਼ਹੀਦ ਹੋਏ ਸਨ ਉਹਨਾਂ ਨੇ ਇਹ ਕਿਹਾ ਸੀ ਕਿ ਚਾਰ ਮੂਏ ਤੋਂ کیا ہوا ਜੀਵਤ ਕਈ ਹਜ਼ਾਰ ਬਾਅਦ ਵਿੱਚ ਜਦੋਂ ਉਹਨਾਂ ਨੇ ਇਹ ਕਿਹਾ ਕਿ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨੇਓ ਗ੍ਰੰਥ ਹੁਣ ਤੁਸੀਂ ਦੇਖੋ ਸਹੀਲੀ ਹਫਤਾ ਵੀ ਬੀਤ ਗਿਆ ਨਵੇਂ ਸਾਲ ਦਾ ਜਸ਼ਨ ਵੀ ਬੀਤ ਗਿਆ ਔਰ ਜੋ ਬੇਅਦਬੀ ਹੋਈ ਬਬਲ ਕਲਾ ਕੋਟਕਪੂਰਾ ਗੋਲੀकांड ਹੋਇਆ 2015 ਦੇ ਵਿੱਚ ਇਹ ਨੌਵਾਂ ਸਾਲ ਸ਼ੁਰੂ ਹੋ ਗਿਆ ਨੌਵਾਂ ਸਾਲ ਸ਼ੁਰੂ ਹੋ ਗਿਆ ਇਨਸਾਫ ਨਹੀਂ ਮਿਲਨੀ ਹੈ ਮੈਂ ਪਹਿਲਾਂ ਵੀ ਗਿਆ ਸੀ ਕਿ ਇਨਸਾਫ ਮਿਲਣਾ ਨਹੀਂ ਹੈ लेकिन इस मुद्दे ते राजनीति जो 2015 तो चल रही आ रही है आज तक जारी है और कदों तक यह चलता रहेगा सिलसिला मेन नहीं पता है आज सिर्फ मैं कानूनी पक्ष की गल करा कानूनी पक्ष की गल करांगा क्योंकि मोर्चे वाले ने अपना मोर्चा ऐलान कर दिता कि उन्होंने मोर्चा खत्म किया हालांकि इस तरीके का कोई मोर्चा उठे नहीं मोर्चा पहला ही खत्म हो गया एक -एक राजनीतिक स्टंट के रूप के एक मोर्चा खत्म किया गया इस तो पहला भी बहुत सारे मोर्चे लगे लेकिन मसला उत्थे दा उत्थे है। लेकिन मेरा स्टैंड मैं छी आदमी पार्टी भी नहीं जॉइन की जो मेरा स्टैंड उस दिन सी आज भी मैं उसे उस ही मैं उस स्टैंड ते हमेशा उस स्टैंड ही रहा कोई ए ना कह सके कि हां आम आदमी पार्टी की सरकार बन गई अपनी सरकार बना के कुर विजय प्रताप मुद्दे तो पासे हो गए नहीं इस तरह का काम मैं नहीं कर सकता मैं उस मुद्दे दिनाल, उस थे, सेम उस थे, आज भी हम अदालतों का काम है देखो अंग्रेज सरकार ने जो क्रिमिनल जस्टिस सिस्टम बनाया इंसाफ मिलना नहीं है और यह भी कहा जाता है कि हां जस्टिस डिलेड इज जस्टिस डिनाइड लेकिन देखो ਤਪਤੀਸ ਕੀ ਹੋਈ ਨਾ ਸਿਰਫ ਬਹਵਲ ਕਲਾ ਫਾਇਰਿੰਗ ਦੀ ਗੱਲ ਕਰਦਾ ਜੋ ਤਪਤੀਸ ਮੇਂ ਛੱਡ ਕੇ ਆਇਆ ਸੀ ਤਪਤੀਸ ਉੱਥੇ ਦੀ ਉੱਥੇ ਹੈ ਐਸੇ ਚੋਤ ਲੱਗੇ ਦੋ ਪ੍ਰਾਈਵੇਟ ਵਿਅਕਤੀ ਜਿਨ੍ਹਾਂ ਦੇ ਕਰ ਦੇ ਵਿੱਚ ਇੱਕ ਜਿਪਸੀ ਤੇ ਫਾਇਰਿੰਗ ਕੀਤੀ ਗਈ ਤੇ ਜਿਨ੍ਹਾਂ ਦਾ ਗਨ ਆਇਆ ਤੇ ਡੀਜੀਪੀ ਤੱਕ ਨੂੰ ਮੈਂ ਚਲਾਨ ਕਰ ਦਿੱਤਾ ਸੀ ਤੇ ਸਟੇਟਸ ਰਿਪੋਰਟ ਦਾਖਲ ਕੀਤੀ ਸਟੇਟਸ ਰਿਪੋਰਟ ਸਟੇਟਸ ਰਿਪੋਰਟ ਹੈ ਉਹ ਚਲਾਨ ਨਹੀਂ ਹੈ ਕਿਸੇ ਨਵੇਂ ਵਿਅਕਤੀ ਨੂੰ ਚਲਾਨ ਨਹੀਂ ਕੀਤਾ ਗਿਆ ਗਲਤ ਹੈ ਸੀਗੀ कि दोषी ਪਰਿਵਾਰ ਦੇ ਦੋਸ਼ੀ ਵਿਅਕਤੀਆਂ ਨੂੰ ਉਹਦੇ ਵਿੱਚ ਚਲਾਨ ਕੀਤਾ ਜਾਵੇ ਲੇਕਿਨ ਇਹ ਕਿਹਾ ਗਿਆ ਕਿ ਹੁਣ ਅਦਾਲਤਾਂ ਦਾ ਕੰਮ ਰਹਿ ਗਿਆ ਲੇਕਿਨ ਤੁਸੀਂ ਦੇਖੋ ਇੱਕ ਅਪਲੀਕੇਸ਼ਨ ਹੁਣ ਗਵਾਹਾਂ ਵੱਲੋਂ ਮੋਰਚੇ ਵਾਲਿਆਂ ਨੇ 6 ਮਹੀਨੇ ਪਹਿਲਾਂ ਫਰੀਦਕੋਟ ਦੀ ਮਨਜ਼ੂਰੀ ਦਾ ਦਸਤਾਵੇਜ਼ ਦਿੱਤਾ ਅਪਰੂਵਰ ਦੇ ਬਾਰੇ 3 ਸਾਲ ਬਾਅਦ ਅਪਲੀਕੇਸ਼ਨ ਦੇ ਰਹਿਣੇ ਉਹ ਤੋਂ ਆ ਗਿਆ ਕਿ ਚਲ ਕੇ ਅਪਰੂਵਰ ਜਦੋਂ ਬਣਾਏ ਜਾ ਰਹੇ ਸੀ ਔਰ ਉਹਨਾਂ ਦੇ ਹੀ ਪਰਿਵਾਰ ਦੇ ਉਹਨਾਂ ਦੇ ਚਾਚਾ ਨੇ ਜਦੋਂ ਕਿਹਾ अप्रूवर ना बनाया जाए तो उदोधे कि नहीं जी यह परिवारिक विवाद करके इस तरह की गलत कर रहे हैं। सारा कुछ मेरे देखो सारा कुछ मेरे एविडेंस है ए टू जैड अदालत रखा मैं यही कह जोकारी वकील ने छे महीने तो सिर्फ ए नहीं कह पाए अदालत आखो क्रिमिनल प्रोसीजर कोर्ट है क्रिमिनल प्रोसीजर कोर्ट है और किताब सब तो ऑथेंटिक किताब मनी जाती है ਇਹਦਾ ਸੈਕਸ਼ਨ ਹੈ ਜੀ 362 362 ਦੇ ਵਿੱਚ ਕਲੀਅਰ ਕਟ ਹੈ ਕਿ ਕੋਈ ਵੀ ਕ੍ਰਿਮੀਨਲ ਕੋਰਟ ਆਪਣੇ ਹੀ ਫੈਸਲੇ ਨੂੰ ਰਿਵਿਊ ਨਹੀਂ ਕਰ ਸਕਦੀ ਅਲਟਰ ਨਹੀਂ ਕਰ ਸਕਦੀ ਫੈਸਲਾ ਚਾਹੇ ਉਹ ਜੱਜਮੈਂਟ ਹੋਵੇ ਫੈਸਲਾ ਚਾਹੇ ਉਹ ਆਰਡਰ ਹੋਵੇ ਲੇਕਿਨ ਇਹ ਹੀ ਚੀਜ਼ ਇੱਕ ਲਾਈਨ ਸੱਦੇ ਸਰਕਾਰੀ ਵਕੀਲ ਨਹੀਂ ਬੋਲ پا ਰਹੇ ਨੇ ਇੱਕ ਨਹੀਂ ਅਨੇਕ ਮਾਨਜੁਕ ਸੁਪਰੀਮ ਕੋਰਟ ਦੇ ਇਹਦੇ ਉਤੇ ਹਮ ਆਰਡਰਸ ਵੀ ਆਏ ਨੇ ਔਰ ਜਿਸ ਮੈਟਰ ਨੂੰ ਮਾਨਯੋਗ ਹਾਈ ਕੋਰਟ ਨੇ 4 ਜੁਲਾਈ 2022 ਨੂੰ ਕਲੀਅਰ ਕਰ ਦਿੱਤਾ ਕਿ ਹੁਣ ਇਸ ਦੇ ਉੱਤੇ ਟਰਾਇਲ ਹੋਣਾ ਚਾਹੀਦਾ ਹੈ ਟਰਾਇਲ ਤਾਂ ਹੋ ਨਹੀਂ ਰਿਹਾ ਹੈ ਟਰਾਇਲ ਨੂੰ ਡਿਲੇ ਕਰਾਉਣ ਵਾਸਤੇ ਦੋਸ਼ੀਆਂ ਨੂੰ ਫਾਇਦਾ ਕਰਾਉਣ ਵਾਸਤੇ ਬਖਰੇ ਬਖਰੇ ਕਿਸਮ ਦੇ ਅਪਲੀਕੇਸ਼ਨ ਰਾਇਲ ਕੋਰਟ ਦੇ ਵਿੱਚ ਦਿੱਤੇ ਜਾ ਰਹੇ ਨੇ ਹਾਲੇ ਤੱਕ ਚਾਰਜ ਫ੍ਰੇਮ ਨਹੀਂ ਹੋਇਆ ਜਦਕਿ 4 ਜੁਲਾਈ 2022 ਨੂੰ ਮਾਨਯੋਗ ਹਾਈ ਕੋਰਟ ਨੇ ਕਿਹਾ ਸੀ ਕਿ ਇਹਦੇ ਉੱਤੇ ਚਾਰਜ ਫ੍ਰੇਮ ਹੋਵੇ ਟਰਾਇਲ ਸ਼ੁਰੂ ਕੀਤਾ ਜਾਵੇ ਹੁਣ ਤੁਸੀਂ ਦੇਖੋ ਜਦੋਂ CrPC ਕ੍ਰਿਮੀਨਲ ਪ੍ਰੋਸੀਜਰ ਕੋਡ ਦਾ ਸੈਕਸ਼ਨ 362 ਹੈ ਜੇਕਰ ਸਰਕਾਰੀ ਵਕੀਲ ਇੱਕ ਲਾਈਨ ਬੋਲ ਦਿੰਦੇ ਕਿ 362 ਸੈਕਸ਼ਨ ਜਿਹੜਾ CrPC ਦਾ ਹੈ ਇਹਦੇ ਵਿੱਚ ਅਲਾਉ ਨਹੀਂ ਹੈ ਉਹ ਅਪਲੀਕੇਸ਼ਨ ਉਦੋਂ ਹੀ ਖਾਰਜ ਹੋ ਜਾਣਾ। ਦੂਸਰੀ ਗੱਲ ਮੇਰੇ ਤੇ ਵੀ ਇਲਜ਼ਾਮ ਲਗਾਇਆ ਗਿਆ ਉਹਦੇ ਵਿੱਚ ਇਹਨਾਂ ਨੇ ਗਲਤ ਬਣਾਇਆ। ਲੇਕਿਨ ਦੇਖੋ ਇਹ ਪੁਰਵਰਤ ਬਣਾਉਣ ਦਾ ਕੰਮ ਵਾਇਦਾ ਮਾਸ ਗਵਾਹ ਬਣਾਉਣ ਦਾ ਕੰਮ ਇਹ ਸਿਰਫ ਤੇ ਸਿਰਫ ਅਦਾਲਤ ਦਾ ਹੁੰਦਾ ਹੈ। उस ऑर्डर ਦੇ ਵਿੱਚ ਵੀ ਅਦਾਲਤ ਨੇ ਕਲੀਅਰ ਕਟ ਲਿਖਿਆ ਹੈ ਮੇਰੇ ਕੋਲ ਕਾਪੀ ਵੀ ਹੈ ਔਰ ਇਹ ਕਾਪੀ ਨੈਟ ਤੇ ਅਵੇਲੇਬਲ ਹੈ ਜੋ ਈ ਕੋਰਟਸ ਕਰਕੇ ਜਿਹੜਾ ਸਾਡਾ ਐਪ ਹੈ ਉਹਦੇ ਤੇ ਸਾਰਾ ਇਹ ਸਿ ਅਵੇਲੇਬਲ ਹੈ ਤੁਸੀਂ ਦੇਖ ਸਕਦੇ ਹੋ ਕਲੀਅਰ ਕਟ ਉਸ ਦੇ ਵਿੱਚ ਹੈ ਕਿ ਕਿਸੇ ਨੂੰ ਪਾਰਡਨ ਕਰਨ ਦਾ ਅਪਰੂਵਰ ਬਣਾਉਣ ਦਾ ਕੰਮ ਸਿਰਫ ਤੇ ਸਿਰਫ ਅਦਾਲਤ ਦਾ ਹੈ ਤੇ ਇਹ ਮਸਲਾ ਅਦਾਲਤ ਤੇ ਉਹ ਵਾਇਦਾ ਮਾਫ ਗਵਾਹ ਦੇ ਵਿੱਚ ਦਾ ਹੈ ਤੇ ਮੈਂ ਜਦੋਂ ਮੈਨੂੰ ਬੁਲਾਇਆ ਗਿਆ ਮੈਂ ਉੱਥੇ ਗਿਆ ਮੈਂ ਆਪਣੀ ਰਜਾ ਮੰਨ ਦਿੱਤੀ ਲੇਕਿਨ ਮੈਂ ਇਹ ਤਰਹਾਂ ਕਿ ਠੀਕ ਹੈ ਜੇਕਰ ਵਾਇਦਾ ਮਾਫ ਗਵਾ ਨਹੀਂ ਬਣਾਉਣਾ ਸੀ ਤਾਂ ਉਦੋਂ ਦੀ ਸਰਕਾਰ ਨੇ ਰਜਾ ਮੰਦੀ ਕਿਉਂ ਦਿੱਤੀ ਤੇ ਬਾਅਦ ਦੇ ਵਿੱਚ ਜਦੋਂ ਪ੍ਰੋਸੀਕਿਊਸ਼ਨ ਸੈਂਕਸ਼ਨ ਆਇਆ ਤਾਂ ਸਰਕਾਰ ਦਾ ਪ੍ਰੋਸੀਕਿਊਸ਼ਨ ਸੈਂਕਸ਼ਨ ਵੀ ਹੋਇਆ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸਾਰਾ ਕੁਝ A to Z ਸਾਡੇ ਕੋਲ ਹਰ ਡਾਕੂਮੈਂਟ ਮੌਜੂਦ ਹੈ ਲੇਕਿਨ ਸਰਕਾਰੀ ਵਕੀਲ ਸਰਕਾਰੀ ਤੰਤਰ ਅਦਾਲਤ ਦੇ ਵਿੱਚ ਬੋਲਦੇ ਕਿਉਂ एही सवाल मैं करना चाहता हाँ जो डेट आएगा हर डेट से देखो अपना निजी वकील लेके जा रहे हैं तो असी लड़ाई है और मैं समझता हाँ कि मेरी निजी ही लड़ाई बन गई है एक चीज लेकिन मैं क्लियर करा कि आज तुम देखोगे कि दोषी गवाह मोर्चे वाले एस आई टी वाले सरकारी तंत्र एक पासे हो गए ने दूजे पासे मैं हो गया ਇਸ ਹੁਨੰਦ ਵਿੱਚ ਥੋੜਾ ਸਾ ਅਟਪਟਾ ਜ਼ਰੂਰ ਲੰਘ ਸੁਦਾ ਹੈ ਲੇਕਿਨ ਇਹ ਸਚਾਈ ਹੈ ਲੇਕਿਨ ਜੀਤ ਦੇਖੋ ਹਮੇਸ਼ਾ ਸਚਾਈ ਦੇ ਹੀ ਹੋਣੀ ਹੈ ਭਾਵੇਂ ਜੋ ਮਰਜੀ ਮੇਰੇ ਤੇ ਇਲਜ਼ਾਮ ਲਗੇ ਜਾਂ ਮੈਨੂੰ ਪ੍ਰੇਸ਼ਾਨ ਕੀਤਾ ਜਾਵੇ ਮੈਨੂੰ ਜਲੀਲ ਕੀਤਾ ਜਾਵੇ ਇਹ ਵੀ ਨਹੀਂ ਹੈ ਕਿ ਮੈਂ ਵੈਸੇ ਬੋਲ ਰਹੀ ਹਾਂ ਮੈਂ ਦਰਜਾ ਬਦਰਜਾ ਆਪਣੀ ਸਰਕਾਰ ਦੇ ਵਿੱਚ ਆਪਣੀ ਪਾਰਟੀ ਦੇ ਵਿੱਚ ਸਾਰਿਆਂ ਦੇ ਨਾਲ ਗੱਲ ਕੀਤੀ ਹੈ ਆਖਰੀ ਮੁਲਾਕਾਤ ਮੈਂ 28 ਨਵੰਬਰ ਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਸਾਹਿਬ ਦੇ ਨਾਲ ਮੈਂ ਕੀਤੀ ਸੀ

रख चुके हाँ और जो दो मैं रिजाइन किया हजार एक देख सकते हो मैं किया कि मैं नौकरी नहीं करनी है लेकिन मैं अपनी अपील गुरु गोबिंद जी की अदालत पा दिखती है इंसाफ उथ होना है तो मैं इस चीज पर पूरा विश्वास रखता हाँ कि गुरु महाराज इसका इंसाफ जरूर करे तो जो जो व्यक्ति ये नोल प्ले कर रहा है ਔਰ ਜਿਸ ਤਰੀਕੇ ਦੇ ਨਾਲ ਇਸ ਕੇਸ ਨੂੰ ਉਲਝਾਉਣ ਦਾ ਪ੍ਰਯਾਸ ਕੀਤਾ ਜਾ ਰਿਹਾ ਹੈ ਉਹਨਾਂ ਦੇ ਨਾਲ ਹੁਣ ਗੁਰੂ ਗੋਬਿੰਦ ਸਿੰਘ ਜੀ ਦੇ ਅਦਾਲਤ ਦੇ ਵਿੱਚ ਇਨਸਾਫ ਹੋਣਾ ਹੈ ਔਰ ਹਰ ਤਰੀਕੇ ਦੇ ਨਾਲ ਮੈਂ ਇੱਥੇ ਵੀ ਜੋ ਲੜਾਈ ਹੈ ਮੈਂ ਉਹ ਲੜਾਈ ਛੱਡਨੀ ਨਹੀਂ ਹੈ ਕਿਉਂਕਿ ਉਹਨਾਂ ਨੇ ਆਪਣੇ ਚਾਰ ਕੁਰਬਾਨ ਕੀਤੇ ਕਈ ਹਜ਼ਾਰ ਵਾਸਤੇ ਤੇ ਸਾਡਾ ਇਹੀ ਮਕਸਦ ਹੈ ਕਿ ਉਸ ਕਈ ਹਜ਼ਾਰ ਦੇ ਵਿੱਚ ਸਾਡਾ ਨਾਮ ਵੀ ਸ਼ਾਮਿਲ ਹੋਵੇ ਤੇ ਜਦੋਂ ਉਹਨਾਂ ਦੇ ਸਾਹਮਣੇ ਅਸੀਂ ਜਾਈਏ ਤੋ ਕਹਾਣੀ ਕੀ ਹਾਂ ਤੂੰ ਲੜਾਈ ਲੜ ਕੇ ਆਇਆ ਹੈ ਤੂੰ ਜੰਗ ਲੜ ਕੇ ਆਇਆ ਹੈ ਤਾਂ ਕਿ ਉਸ ਜੋਗੇ ਹੋ ਜਾਈਏ ਅਤੇ ਜਨਤਾ ਨੂੰ ਵੀ ਇਹ ਨਾ ਮਹਿਸੂਸ ਹੋਵੇ ਕਿ ਮੈਂ ਕਿਸੇ ਕਾਰਨ ਬਰਸ ਜਾ ਇੱਕ ਸਰਕਾਰ ਬਣਾਉਣ ਵਾਸਤੇ ਮੈਂ ਇਸ ਮੁੱਦੇ ਨੂੰ ਮਤਲਬ ਮੈਂ ਤਾਂ ਦੇਖੋ ਕਦਰ ਹੈ ਇਸ ਨੂੰ ਪੋਲਿਟੀਸਾਈਜ਼ ਨਹੀਂ ਕੀਤਾ ਨਾ ਹੀ ਕਰਾਂਗਾ ਕਿਉਂਕਿ ਮੇਰਾ ਸੇਮ ਸਟੈਂਡ ਹੈ। ਅਤੇ ਜਦੋਂ ਤੁਸੀਂ ਨਵੀਂ ਸਿਟੀ ਦੇ ਦਾ ਚਲਾਨ ਦੇਖੋ ਤੇ ਮੇਰਾ ਚਲਾਨ ਦੇਖੋ ਉਦੋਂ ਦਾ ਜੋ ਖਾਰਿਜ ਹੋਇਆ ਹੈ तो पता लग जाएगा कि सा चलान ज्यादा बेहतर आधारित फैसले का इंतजार करना चाहता जो आज भी जो राजनीति चल रही है भावे मोर्चे वाले ने मोर्चा खत्म करने का ऐलान किया इस तहला तो भी जो मोर्चे हो गए भी मोर्चे देखो खत्म हो गए आज कोई पूछ वाला नहीं है ਲੇਕਿਨ ਇੱਕ ਚੀਜ਼ ਦਾ ਮੈਂ ਮੈਂ ਵਿਸ਼ਵਾਸ ਦਿਲਾਉਣਾ ਚਾਹੁੰਦਾ ਹਾਂ ਕਿ ਮੈਂ ਇਸ ਮੁੱਦੇ ਤੇ ਉਸੇ ਤਰੀਕੇ ਦੇ ਨਾਲ ਖੜਾ ਰਹਾਂਗਾ ਜਿਸ ਤਰੀਕੇ ਦੇ ਨਾਲ ਜਦੋਂ ਮੈਂ ਰਿਜ਼ਾਈਨ ਕੀਤਾ ਸੀ ਉਦੋਂ ਜੋ ਮੇਰਾ ਸਟੈਂਡ ਸੀ ਸੇਮ ਮੇਰਾ ਇਹੀ ਸਟੈਂਡ ਰਹੇਗਾ ਔਰ ਅਗਲੇ ਐਪੀਸੋਡ ਦੇ ਵਿੱਚ ਵੀ ਅਸੀਂ ਸੰਸਨੀ ਖੇਜ ਖੁਲਾਸੇ ਕਰਾਂਗੇ ਲੇਕਿਨ ਇੱਕ ਚੀਜ਼ ਮੈਂ ਕਲੀਅਰ ਕਰਦਾ ਹਾਂ ਕਿ ਨਾ ਮੈਂ ਡਰ ਸਕਦਾ ਹਾਂ ਨਾ ਮੈਨੂੰ ਕੋਈ ਲਾਲਚ ਦਿੱਤਾ ਜਾ ਸਕਦਾ ਹੈ ਇਹ ਸੰਗਤ ਨੂੰ ਮੈਂ ਇਹ ਆਮ ਜਨਤਾ ਨੂੰ ਮੈਂ ਹਮੇਸ਼ਾ ਵਿਸ਼ਵਾਸ ਦਿਲਾਉਣਾ ਚਾਹੁੰਦਾ ਹਾਂ ਕਿ ਨਾ ਮੈਨੂੰ ਡਰਾਇਆ ਜਾ ਸਕਦਾ ਹੈ ਨਾ ਮੈਨੂੰ ਲਾਲਚ ਦਿੱਤਾ ਜਾ ਸਕਦਾ ਹੈ ਤਾਂ ਹਰ ਚੀਜ਼ ਮੈਂ ਜਨਤਾ ਦੀ ਕਚਹਿਰੀ ਦੇ ਵਿੱਚ ਹੀ ਰੱਖਣਾ ਹੈ ਪਰਮਾਤਮਾ ਦੀ ਕਚਹਿਰੀ ਦੇ ਵਿੱਚ ਮੈਂ ਆਲਰੇਡੀ ਰੱਖ ਚੁੱਕਿਆ ਹਾਂ ਤੇ ਜੋ ਕਾਨੂੰਨੀ ਅਦਾਲਤਾਂ ਨੇ ਉੱਥੇ ਵੀ ਮੈਂ ਹਮੇਸ਼ਾ ਹਰ ਤਰੀਕੇ ਦੇ ਨਾਲ ਜੋ ਮੇਰੀ ਸਮਰੱਥਾ ਹੈ ਉਸ ਦੇ ਹਿਸਾਬ ਦੇ ਨਾਲ ਮੈਂ ਲੜਾਈ ਲੜਦਾ ਰਹਾਂਗਾ ਤੁਹਾਡਾ ਸਾਰਿਆਂ ਦਾ ਧੰਨਵਾਦ ਤੁਸੀਂ ਮੈਨੂੰ ਸਪੋਰਟ ਕਰ ਰਹੇ ਹੋ ਐਟ ਲਿਸਟ ਜੋ ਮੈਨੂੰ ਮੋਟੀਵੇਸ਼ਨ ਮਿਲਦਾ ਹੈ ਜਨਤਾ ਵੱਲੋਂ ਲੋਕਾਂ ਵੱਲੋਂ ਉਹ ਵੀ ਮੈਨੂੰ ਕਾਫੀ ਜ਼ਿਆਦਾ ਮੋਟੀਵੇਟ ਕਰਦਾ ਹੈ ਕਿ ਇਸ ਲੜਾਈ ਦੇ ਵਿੱਚ ਮੈਂ ਵਧੀਆ ਤਰੀਕੇ ਦੇ ਨਾਲ ਕੁਝ ਨਾ ਕੁਝ ਕਰ ਸਕਾਂ थैंक यू वेरी मच ਸਤਿ ਸ਼੍ਰੀ ਅਕਾਲ ਨਮਸਕਾਰ ਦੋਸਤੋ